ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਠੀਕ ਹੈ। ਊਂ ਯਾਦ ਨਹੀਂ ਹੈਗੇ ਹੈ ਬਾਪੂ?
ਕਿਵੇਂ?
ਪੜਿਆ ਹੈ ਨਹੀਂ ਜਾਣੀ?
ਨਾ।
ਜਮਾ ਨਹੀਂ ਪੜਿਆ?
ਨਾ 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 ਨਾ।
ਤੇ ਨੰਬਰ ਕਿੰਨੇ ਆ ਤੇਰੇ ਕੋਲੇ ਡਾਇਰੀ 'ਚ?
ਸੌ। ਇਹ ਤਾਂ ਬਾਹਲੇ ਆ, ਇੰਨੀਆਂ ਕਾਪੀਆਂ ਘਰੇ ਪਈਆਂ, ਭਲਾ ਪੰਜਾਬ ਦਾ ਨੰਬਰ ਲੈ ਲਾ,
ਅੱਛਾ, ਠੀਕ ਹੈ, ਠੀਕ ਹੈ।
ਹੂੰ।
ਇਹ 'ਚ ਕੀ ਖਾਸੀਅਤ ਦੱਸ, ਕੀ ਹੈ ਗੱਲਬਾਤ ਇਹਦੇ 'ਚ?
ਦੱਸ ਦਿਓ ਜੇ।
ਡਾਇਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ ਤੇ ਨਾਲ ਹੂੰ
ਹਾਂ, ਮੈਂ ਅਣ ਅਨਪੜ੍ਹ ਬੰਦਾ ਹਾਂ, ਮੈਂ ਦੱਸਣਾ ਵੀ ਫਲਾਨੇ ਦਾ ਫਲਾਨੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ, ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਨੇ ਬੰਦੇ ਦਾ।
ਅੱਛਾ, ਠੀਕ ਹੈ।
ਅੱਛਾ।
ਹੂੰ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ ਕਿਵੇਂ।
ਆ ਥੱਲੇ ਹਾਥੀ ਜਗੀ ਸੱਪ ਹੈ ਬਾਪੂ।
ਸੰਤ ਰਾਮ ਹਾਥੀ,
ਹੈਂ?
ਹੈਂ?
ਸੰਤ ਰਾਮ
ਹਾਂ
ਅੱਛਾ, ਹਾਂ।
ਹਾਥੀ ਬਹੁਜਨ ਦਾ।
ਹਾਂ, ਠੀਕ ਹੈ।
ਅੱਛਾ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਹੂੰ ਠੀਕ ਹੈ, ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ
ਹਾਂ ਹਾਂ ਹਾਂ
ਹਾਂ।
ਪੈਸੇ ਕੱਢਦਾ।
ਹਾਂ,
ਹਾਂ।
ਆ ਏਟੀਐਮ ਆ ਗੂਠੇ ਵਾਲਾ।
ਠੀਕ ਹੈ,
ਆ ਮੇਰੀ ਆਪਦੀ ਕੁੜੀ ਖੜੀ ਮੇਲੋ, ਆ ਪੜ੍ਹ ਲਓ।
ਠੀਕ ਹੈ।
ਆ ਮੇਰਾ ਦੋਹਤਾ
ਹਾਂ
ਹਾਂ।
ਲੱਖਾ, ਆਵੇ ਲਿਖਿਆ ਵੀ ਹੈ।
ਹਾਂ। ਹਾਂ।
ਹਾਂ,
ਆਹ
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਹੂੰ, ਰਾਜੂ ਲਿਖਿਆ ਜੀ।
ਕੈਂਚੀ।
ਹਾਂ
ਅੱਛਾ।
ਆ ਮੇਰੀ ਸਾਲੀ ਆ ਨਾਗੇਸਰਾ
ਹਾਂ
ਹਾਂ।
ਪਾਛੋ, ਆਵੇ ਲਿਖਿਆ ਪਿਆ।
ਅੱਛਾ।
ਹਾਂ,
ਫੋਟੋ ਦਾ ਕਹਿੰਦਾ ਸਾਲੀ।
ਹਾਂ।
ਮਿੰਦਾ ਛਿੰਦਾ ਮੈਂਬਰ,
ਹੂੰ
ਅੱਛਾ।
ਸੁੱਖਾ ਸਰਪੰਚ
ਹੂੰ,
ਅੱਛਾ।
ਹੁਣ ਦਾ ਜਿਹੜਾ ਹੋਣ ਵਾਲਾ।
ਹਾਂ।
ਠੀਕ ਆ ਬਾਈ, ਲਵੀ ਬੈਠੇ ਨੇ।
ਹਾਂ,
ਆ ਬੈਠਾ ਬਾਈ ਕੋਲ।
ਠੀਕ, ਤੇਰਾ ਹੀ ਆ ਬਾਈ ਨੰਬਰ।
ਇਹਨਾਂ ਦਾ ਨਿਸ਼ਾਨ ਸੀ, ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ,
ਅੱਛਾ, ਵੋਟਾਂ
ਟਰੈਕਟਰ
ਰੈਡ ਹੀ ਛਾਪ ਲਿਆ।
ਵੇਲੇ।
ਹੂੰ। ਆ ਹੈਗਾ ਅਮਰਜੀਤ ਫੌਜੀ,
ਹੂੰ
ਹਾਂ।
ਆ ਵੀ ਲਿਖਿਆ ਪਿਆ। ਜੀਤਾ ਫੌਜੀ, ਦੋਏ ਭਰਾ।
ਹੂੰ,
ਅੱਛਾ।
ਆ ਵੱਡਾ, ਆ ਛੋਟਾ, ਇਹ ਛੁੱਟ- ਇਹ ਪਿਲਸਣ ਆ ਗਿਆ, ਆ ਆਇਆ ਨਹੀਂ।
ਹਾਂ।
ਇਹ ਵੱਡਾ, ਇਹਦੇ ਦੋ ਪਿਸਤੌਲ ਆ, ਨਿੱਕਾ ਉਹਦੇ ਇੱਕ ਆ।
ਠੀਕ ਹੈ।
ਹੂੰ। ਆ ਨੰਬਰ ਹੈ ਨਿੱਕੀ ਬੱਧਣੀ ਦਾ, ਕੁਲਵੰਤ ਫੌਜੀ
ਹਾਂ ਹਾਂ,
ਹਾਂ।
ਪਿਸਤੌਲ।
ਹਾਂ।
ਠੀਕ ਹੈ।
ਅੱਛਾ, ਪਿਸਤੌਲ ਸੱਪ ਹੋਇਆ।
ਹਾਂ, ਆਵੇ ਨਾਮ ਹੀ ਲਿਖਿਆ ਪਿਆ।
ਨਾਮ ਜਾਣੀ ਬਾਪੂ ਨੂੰ ਊਂ ਪਤਾ ਵੀ ਇੱਥੇ ਲਿਖਿਆ ਪਿਆ, ਊਂ ਪੜ੍ਹਨਾ
ਹੂੰ।
ਸਿਮਲਾ ਸਿਮਲਾ ਭੱਟੀ,
ਨਹੀਂ ਆਉਂਦਾ। ਹੂੰ,
ਹੂੰ।
ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਨੁੱਟ ਤੇ ਪਾਉਂਦਾ ਹੁੰਦਾ ਸੀ ਇੱਥੋਂ ਦਾ।
ਅੱਛਾ, ਆ ਨਾਲ ਉਹ ਛਾਪੀ ਹੋਈ ਆ।
ਅੱਛਾ,
ਇਹ ਤੁੰਬੀ।
ਅੱਛਾ।
ਠੀਕ ਹੈ,
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੌ ਸੱਤਰ ਸਤਾਈ ਜ਼ੀਰੋ ਅੱਸੀ।
ਹੂੰ।
ਠੀਕ ਹੈ। ਇਹ ਤੇ ਫਿਰ।